ਹੱਥਾਂ ਦੇ ਵਿੱਚ ਡਾਂਗਾ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਦੀ ਕੋਠੀ ਦੇ ਉੱਤੇ ਧਾਵਾ ਬੋਲ ਦਿੱਤਾ। ਕਮਰਿਆਂ ਦੇ ਅੰਦਰ ਵੜ ਕੇ ਜਿਹੜਾ ਹਮਲਾ ਕੀਤਾ ਗਿਆ, ਦੋਹਾਂ ਧਿਰਾਂ ਹਾਲਾਂਕਿ ਜ਼ਖਮੀ ਹੋਈਆਂ ਨੇ। ਤਸਵੀਰਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਵਾਲਾ ਕਲਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। 10 ਤੋਂ 12 ਲੋਕਾਂ ਨੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਪਿੰਡ ਵਿੱਚ ਹੀ ਪੂਰਨ ਸਿੰਘ ਨਾਮ ਦੇ ਸ਼ਖਸ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਹਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਘਰ ਵਾਲਿਆਂ ਨੇ ਮਸਾਂ ਹੀ ਛੱਤ ਤੇ ਚੜ੍ਹ ਕੇ ਆਪਣੀ ਜਾਨ ਬਚਾਈ ਹੈ। ਦੂਜੇ ਪਾਸੇ ਗੁੰਡਾਗਰਦੀ ਦੀਆਂ ਸਾਰੀਆਂ ਤਸਵੀਰਾਂ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਪਰ ਇਸ ਹਮਲੇ ਵਿੱਚ ਘਰ ਦਾ ਮਾਲਕ ਜ਼ਖਮੀ ਹੋ ਗਿਆ, ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀਵਨ ਸਿੰਘ ਜੀ।
ਕੀ ਗੱਲ ਹੋਈ ਹੈ?
ਸਾਡੇ ਇਹਨਾਂ ਦਾ ਪੈਸਿਆਂ ਦਾ ਰੌਲਾ ਸੀ, ਸਾਡੇ ਇਹਨਾਂ ਤੋਂ ਪੈਸੇ ਲੈਣੇ ਸੀ ਅਸੀਂ, ਤੇ ਲੰਮਾ ਰੌਲਾ ਚੱਲਦਾ ਹੁੰਦਾ ਸੀ, ਤੇ ਇਹ ਅੱਜ ਸਾਡੇ ਘਰੇ ਬੰਦੇ ਲੈ ਕੇ ਆ ਗਏ ਤੇ ਪੂਰੀ ਕੋਠੀ ਭੰਨ ਤੋੜ ਕਰ ਗਏ ਆ। ਠੀਕ ਹੈ ਜੀ, ਤੇ ਘੱਟੋ ਘੱਟ 10 ਜਾਣੇ ਸੀਗੇ ਇਹ, ਜੱਗਾ, ਆਪਣਾ ਵਰਿੰਦਰ, ਦੀਰਾ, ਦਲਬੀਰ, ਜਗਮੋਹਨ ਤੇ ਆਪਣੇ ਕੋਈ ਹੋਰ ਪੰਜ ਸੱਤ ਜਣੇ ਨਾਲ ਸੀ ਜਿਹੜੇ ਗੀਤਾ ਤੇ ਆਪਣਾ ਚੂਪਣੀ ਸੀ, ਕੀ ਸੁਖਪਾਲ ਨਾਮ ਆ ਉਹਦਾ, ਜਸਪਾਲ ਨਾਮ ਆ ਉਹਦਾ ਤੇ ਸੁਖਪਾਲ। ਤੇ ਇਹ ਕਾਰਨ ਇਹਨਾਂ ਤੋਂ ਅਸੀਂ ਪੈਸੇ ਲੈਣੇ ਸੀਗੇ ਜੀ, ਤੇ ਇਹ ਬਾਅਦ ਚ ਮੁੱਕਰ ਗਏ ਸਾਡੇ ਪੈਸੇ ਕਿ ਅਸੀਂ ਨਹੀਂ ਦੇਣੇ, ਸਾਡੇ ਨਾਲ ਲੜਾਈ ਪਹਿਲਾਂ ਵੀ ਇਹਨਾਂ ਨੇ 3 ਸਾਲ ਪਹਿਲਾਂ ਦਾ ਰੌਲਾ ਚੱਲਦਾ ਹੁੰਦਾ ਜੀ।
ਕਾਰਨ ਕੀ ਹੈ ਪੁੱਤ ਇਹ ਲੜਾਈ ਦਾ ਕਾਰਨ ਕੀ ਹੈ? ਹਾਂ।
ਬਾਅਦ ਚ ਇਹ 4 ਕੁ ਮਹੀਨੇ ਪਹਿਲਾਂ ਮੇਰੇ ਖੇਤ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜੀ। ਮੈਂ ਵਾਹਣ ਵਾਹ ਰਿਹਾ ਸੀ ਤੇ ਇਹ ਮੇਰੇ ਖੇਤ ਗਲ ਪੈਣ ਆਏ ਸੀਗੇ, ਤੇ ਇਹਨਾਂ ਨੇ ਪੂਰੇ ਕੀ ਪਲੈਨਿੰਗ ਨਾਲ ਆਏ ਸੀ। ਉਦੋਂ ਵੀ ਮੈਂ ਬਚਾਅ ਬਹੁਤ ਔਖਾ ਨਿਕਲ ਕੇ ਆਇਆ ਸੀ ਉੱਥੋਂ ਜੀ। ਤੇ ਹੁਣ ਇਹ ਸਾਡੇ ਜਮਾਂ ਘਰੇ ਅੰਦਰ ਸਾਰੀ ਕੋਠੀ ਭੰਨ ਤੋੜ ਕਰ ਗਏ। ਅਸੀਂ ਕੋਠਿਆਂ ਤੇ ਚੜ੍ਹ ਕੇ ਆਪਦੀ ਜਾਨ ਬਹੁਤ ਮੁਸ਼ਕਿਲ ਤਰ੍ਹਾਂ ਬਚਾਈ ਹੈ।
ਤੁਹਾਡੇ ਵੱਲੋਂ ਕੋਈ ਮੁਕੱਦਮਾ ਦਰਜ ਹੈ ਉਹਨਾਂ ਦੇ ਖਿਲਾਫ ਪਹਿਲਾਂ?
ਹਾਂਜੀ, ਪਹਿਲਾਂ ਇਹ ਆਹ ਸਾਡੀ ਉਹਨਾਂ ਤੇ 26 ਲੱਗੀ ਹੋਈ ਹੈ, ਉਹਨਾਂ ਦੀ 25 ਕ੍ਰਾਸ ਪਰਚਾ ਜੀ।
ਅੱਛਾ।
ਡੈਡੀ ਦੇ ਸੱਟਾਂ।
ਡੈਡੀ ਦੇ ਮੇਰੇ ਦੇ ਸੱਟਾਂ ਵੱਜ ਗਈਆਂ ਜੀ, ਤੇ ਹੁਣ ਅਸੀਂ ਬਹੁਤ ਔਖੇ ਬਚਾਏ। ਜੇ ਅਸੀਂ ਘਰੇ ਵੀ ਆਪਦੇ ਸੇਫ ਨਹੀਂ ਤਾਂ ਅਸੀਂ ਕਿੱਥੇ ਸੇਫ ਆ ਜੀ?
ਤੇ ਅੱਜ ਕਿਸੇ ਸੱਟਾਂ ਵੱਜੀਆਂ ਪਰਿਵਾਰ?
ਹਾਂਜੀ, ਮੇਰੇ ਡੈਡੀ ਦੇ ਸੱਟਾਂ ਵੱਜੀਆਂ ਜੀ।
ਅਸੀਂ ਤਾਂ ਪੁਲਿਸ।
ਅੱਜ ਤਾਂ ਹੁਣ ਘਰੇ ਵੀ ਜੇ ਆਪਦੇ ਸੇਫ ਖੁਦ ਘਰੇ ਹੀ ਨਹੀਂ ਸੇਫ ਰਹਿ ਸਕਦੇ ਤਾਂ ਅਸੀਂ ਕਿੱਥੇ ਰਹਿ ਸਕਦੇ? ਹੁਣ ਸਾਡੀ ਅਪੀਲ ਆ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਖਿਲਾਫ ਕਿ ਉਹ ਫੜਨ, ਕਿਉਂਕਿ ਬਹੁਤ ਕਰੈਕਟਰ ਉਹਨਾਂ ਦਾ ਬਹੁਤ ਮਾੜਾ ਪਿੱਛੇ ਚੱਲਦਾ ਆ ਰਿਹਾ ਹੈਗਾ, ਜਿਹੜਾ ਰਿਕਾਰਡ ਉਹਨਾਂ ਦਾ ਬਹੁਤ ਖਰਾਬ ਆ। ਠੱਗੀਆਂ ਲੋਕਾਂ ਨਾਲ ਮਾਰਦੇ ਆ, ਨਜਾਇਜ਼ ਕਬਜ਼ੇ ਲੈਂਦੇ ਆ, ਲੋਕਾਂ ਨਾਲ ਧੱਕਾਸ਼ਾਹੀ ਕਰਦੇ ਆ, ਤੇ ਉਹਨਾਂ ਨੂੰ ਪੁਲਿਸ ਨੂੰ ਚੱਕਦੀ ਨਹੀਂ ਪਈ ਗੀ। ਜਿਹੜਾ ਆਪਣਾ ਉਹਨਾਂ ਨੂੰ ਅਪੀਲ ਆ ਕਿ ਪੁਲਿਸ ਉਹਨਾਂ ਦਾ ਸਖਤ ਸਖਤ ਕਾਰਵਾਈ। ਡਿਫਾਲਟਰ ਬੰਦੇ ਆ, 11 ਲੱਖ ਰੁਪਇਆ ਗੋਲੇ ਵਾਲੋਂ ਮੁੱਕਰ ਕੇ ਗਏ ਆ ਜੀ ਕਿਸੇ ਦਾ, ਤੇ ਹੋਰ ਵੀ ਕਈ ਘਰਾਂ ਦੇ ਪੈਸੇ ਮੁੱਕਰੇ ਆ, ਨਜਾਇਜ਼ ਕਬਜ਼ੇ ਲਏ ਹੋਏ ਲੋਕਾਂ ਨੇ ਥਾਵਾਂ ਤੇ ਜੀ। ਤੇ ਉਹਨਾਂ ਸਾਰਿਆਂ ਨੂੰ ਵੀ ਸਾਨੂੰ ਇਨਸਾਫ ਮਿਲੇ ਜਿਹੜੀ ਗੱਲ।
ਮੈਂ ਜੀ ਥਾਣਾ ਸਦਰ ਫਰੀਦਕੋਟ ਵਿੱਚ ਤੈਨਾਤ ਹਾਂ। ਅੱਜ ਸ਼ਾਮ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ, ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਧਿਰ ਪੂਰਨ ਸਿੰਘ ਆ ਤੇ ਦੂਜੀ ਧਿਰ ਹੈਗੀ ਹੈ ਜਗਮੀਤ ਸਿੰਘ। ਤੇ ਹੁਣ ਦੋਨੇ ਤਰ੍ਹਾਂ ਦਾਖਲ ਇੱਥੇ ਮੈਡੀਕਲ ਦੇ ਵਿੱਚ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਹੋਈ ਕਾਰਵਾਈ ਹੋਣ ਚ ਲੈਂਦੀ।
ਹੱਥਾਂ ਦੇ ਵਿੱਚ ਡਾਂਗਾ ਲੈ ਕੇ ਇੱਕ ਧਿਰ ਨੇ ਦੂਜੀ ਧਿਰ ਦੀ ਕੋਠੀ ਦੇ ਉੱਤੇ ਧਾਵਾ ਬੋਲ ਦਿੱਤਾ। ਕਮਰਿਆਂ ਦੇ ਅੰਦਰ ਵੜ ਕੇ ਜਿਹੜਾ ਹਮਲਾ ਕੀਤਾ ਗਿਆ, ਦੋਹਾਂ ਧਿਰਾਂ ਹਾਲਾਂਕਿ ਜ਼ਖਮੀ ਹੋਈਆਂ ਨੇ। ਤਸਵੀਰਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਵਾਲਾ ਕਲਾਂ ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸ਼ਰੇਆਮ ਗੁੰਡਾਗਰਦੀ ਦਾ ਨੰਗਾ ਨਾਚ ਦੇਖਣ ਨੂੰ ਮਿਲਿਆ। 10 ਤੋਂ 12 ਲੋਕਾਂ ਨੇ ਮਾਰੂ ਹਥਿਆਰਾਂ ਨਾਲ ਲੈਸ ਹੋ ਕੇ ਪਿੰਡ ਵਿੱਚ ਹੀ ਪੂਰਨ ਸਿੰਘ ਨਾਮ ਦੇ ਸ਼ਖਸ ਦੇ ਘਰ ਦੇ ਉੱਤੇ ਹਮਲਾ ਕਰ ਦਿੱਤਾ। ਹਮਲੇ ਦੀ ਸੀਸੀਟੀਵੀ ਵੀਡੀਓ ਵੀ ਸਾਹਮਣੇ ਆਈ ਹੈ। ਘਰ ਵਾਲਿਆਂ ਨੇ ਮਸਾਂ ਹੀ ਛੱਤ ਤੇ ਚੜ੍ਹ ਕੇ ਆਪਣੀ ਜਾਨ ਬਚਾਈ ਹੈ। ਦੂਜੇ ਪਾਸੇ ਗੁੰਡਾਗਰਦੀ ਦੀਆਂ ਸਾਰੀਆਂ ਤਸਵੀਰਾਂ ਘਰ ਦੇ ਵਿੱਚ ਲੱਗੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਈਆਂ ਨੇ। ਪਰ ਇਸ ਹਮਲੇ ਵਿੱਚ ਘਰ ਦਾ ਮਾਲਕ ਜ਼ਖਮੀ ਹੋ ਗਿਆ, ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਮੌਕੇ ਤੇ ਪੁਲਿਸ ਪਹੁੰਚ ਚੁੱਕੀ ਹੈ। ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਜੀਵਨ ਸਿੰਘ ਜੀ।
ਕੀ ਗੱਲ ਹੋਈ ਹੈ?
ਸਾਡੇ ਇਹਨਾਂ ਦਾ ਪੈਸਿਆਂ ਦਾ ਰੌਲਾ ਸੀ, ਸਾਡੇ ਇਹਨਾਂ ਤੋਂ ਪੈਸੇ ਲੈਣੇ ਸੀ ਅਸੀਂ, ਤੇ ਲੰਮਾ ਰੌਲਾ ਚੱਲਦਾ ਹੁੰਦਾ ਸੀ ਤੇ ਇਹ ਅੱਜ ਸਾਡੇ ਘਰੇ ਬੰਦੇ ਲੈ ਕੇ ਆ ਗਏ ਤੇ ਪੂਰੀ ਕੋਠੀ ਭੰਨ ਤੋੜ ਕਰ ਗਏ ਆ। ਠੀਕ ਹੈ ਜੀ, ਤੇ ਘੱਟੋ ਘੱਟ 10 ਜਾਣੇ ਸੀਗੇ ਇਹ, ਜੱਗਾ, ਆਪਣਾ ਵਰਿੰਦਰ, ਦੀਰਾ, ਦਲਬੀਰ, ਜਗਮੋਹਨ ਤੇ ਆਪਣੇ ਕੋਈ ਹੋਰ ਪੰਜ ਸੱਤ ਜਣੇ ਨਾਲ ਸੀ ਜਿਹੜੇ ਗੀਤਾ ਤੇ ਆਪਣਾ ਚੂਪਣੀ ਸੀ, ਕੀ ਸੁਖਪਾਲ ਨਾਮ ਆ ਉਹਦਾ, ਜਸਪਾਲ ਨਾਮ ਆ ਉਹਦਾ ਤੇ ਸੁਖਪਾਲ। ਤੇ ਇਹ ਕਾਰਨ ਇਹਨਾਂ ਤੋਂ ਅਸੀਂ ਪੈਸੇ ਲੈਣੇ ਸੀਗੇ ਜੀ, ਤੇ ਇਹ ਬਾਅਦ ਚ ਮੁੱਕਰ ਗਏ ਸਾਡੇ ਪੈਸੇ ਕਿ ਅਸੀਂ ਨਹੀਂ ਦੇਣੇ।
ਕਾਰਨ ਕੀ ਹੈ ਪੁੱਤ ਇਹ ਲੜਾਈ ਦਾ ਕਾਰਨ ਕੀ ਹੈ? ਹਾਂ।
ਸਾਡੇ ਨਾਲ ਲੜਾਈ ਪਹਿਲਾਂ ਵੀ ਇਹਨਾਂ ਨੇ 3 ਸਾਲ ਪਹਿਲਾਂ ਦਾ ਰੌਲਾ ਚੱਲਦਾ ਹੁੰਦਾ ਸੀ। ਬਾਅਦ ਚ ਇੱਕ 4 ਕੁ ਮਹੀਨੇ ਪਹਿਲਾਂ ਮੇਰੇ ਖੇਤ ਮੈਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਜੀ। ਮੈਂ ਵਾਹਣ ਵਾਹ ਰਿਹਾ ਸੀ ਤੇ ਇਹ ਮੇਰੇ ਖੇਤ ਗਲ ਪੈਣ ਆਏ ਸੀਗੇ ਤੇ ਇਹਨਾਂ ਨੇ ਪੂਰੇ ਕੀ ਪਲੈਨਿੰਗ ਨਾਲ ਆਏ ਸੀ। ਉਦੋਂ ਵੀ ਮੈਂ ਬਚਾਅ ਬਹੁਤ ਔਖਾ ਨਿਕਲ ਕੇ ਆਇਆ ਸੀ ਉੱਥੋਂ ਜੀ। ਤੇ ਹੁਣ ਇਹ ਸਾਡੇ ਜਮਾਂ ਘਰੇ ਅੰਦਰ ਸਾਰੀ ਕੋਠੀ ਭੰਨ ਤੋੜ ਕਰ ਗਏ। ਅਸੀਂ ਕੋਠਿਆਂ ਤੇ ਚੜ੍ਹ ਕੇ ਆਪਦੀ ਜਾਨ ਬਹੁਤ ਮੁਸ਼ਕਿਲ ਤਰ੍ਹਾਂ ਬਚਾਈ ਹੈ।
ਤੁਹਾਡੇ ਵੱਲੋਂ ਕੋਈ ਮੁਕੱਦਮਾ ਦਰਜ ਹੈ ਉਹਨਾਂ ਦੇ ਖਿਲਾਫ ਪਹਿਲਾਂ?
ਹਾਂਜੀ, ਪਹਿਲਾਂ ਇਹ ਆਹ ਸਾਡੀ ਉਹਨਾਂ ਤੇ 26 ਲੱਗੀ ਹੋਈ ਹੈ, ਉਹਨਾਂ ਦੀ 25 ਕ੍ਰਾਸ ਪਰਚਾ ਜੀ।
ਅੱਛਾ।
ਡੈਡੀ ਦੇ ਸੱਟਾਂ।
ਡੈਡੀ ਦੇ ਮੇਰੇ ਦੇ ਸੱਟਾਂ ਵੱਜ ਗਈਆਂ ਜੀ ਤੇ ਹੁਣ ਅਸੀਂ ਬਹੁਤ ਔਖੇ ਬਚਾਏ। ਜੇ ਅਸੀਂ ਘਰੇ ਵੀ ਆਪਦੇ ਸੇਫ ਨਹੀਂ ਤਾਂ ਅਸੀਂ ਕਿੱਥੇ ਸੇਫ ਆ ਜੀ?
ਤੇ ਅੱਜ ਕਿਸੇ ਸੱਟਾਂ ਵੱਜੀਆਂ ਪਰਿਵਾਰ?
ਹਾਂਜੀ, ਮੇਰੇ ਡੈਡੀ ਦੇ ਸੱਟਾਂ ਵੱਜੀਆਂ ਜੀ।
ਅਸੀਂ ਤਾਂ ਪੁਲਿਸ।
ਅੱਜ ਤਾਂ ਹੁਣ ਘਰੇ ਵੀ ਜੇ ਆਪਦੇ ਸੇਫ ਖੁਦ ਘਰੇ ਹੀ ਨਹੀਂ ਸੇਫ ਰਹਿ ਸਕਦੇ ਤਾਂ ਅਸੀਂ ਕਿੱਥੇ ਰਹਿ ਸਕਦੇ? ਹੁਣ ਸਾਡੀ ਅਪੀਲ ਆ ਕਿ ਉਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਉਹਨਾਂ ਦੇ ਖਿਲਾਫ ਕਿ ਉਹ ਫੜਨ, ਕਿਉਂਕਿ ਬਹੁਤ ਕਰੈਕਟਰ ਉਹਨਾਂ ਦਾ ਬਹੁਤ ਮਾੜਾ ਪਿੱਛੇ ਚੱਲਦਾ ਆ ਰਿਹਾ ਹੈਗਾ, ਜਿਹੜਾ ਰਿਕਾਰਡ ਉਹਨਾਂ ਦਾ ਬਹੁਤ ਖਰਾਬ ਆ। ਠੱਗੀਆਂ ਲੋਕਾਂ ਨਾਲ ਮਾਰਦੇ ਆ, ਨਜਾਇਜ਼ ਕਬਜ਼ੇ ਲੈਂਦੇ ਆ, ਲੋਕਾਂ ਨਾਲ ਧੱਕਾਸ਼ਾਹੀ ਕਰਦੇ ਆ ਤੇ ਉਹਨਾਂ ਨੂੰ ਪੁਲਿਸ ਨੂੰ ਚੱਕਦੀ ਨਹੀਂ ਪਈ ਗੀ। ਜਿਹੜਾ ਆਪਣਾ ਉਹਨਾਂ ਨੂੰ ਅਪੀਲ ਆ ਕਿ ਪੁਲਿਸ ਉਹਨਾਂ ਦਾ ਸਖਤ ਸਖਤ ਕਾਰਵਾਈ। ਡਿਫਾਲਟਰ ਬੰਦੇ ਆ, 11 ਲੱਖ ਰੁਪਇਆ ਗੋਲੇ ਵਾਲੋਂ ਮੁੱਕਰ ਕੇ ਗਏ ਆ ਜੀ ਕਿਸੇ ਦਾ, ਤੇ ਹੋਰ ਵੀ ਕਈ ਘਰਾਂ ਦੇ ਪੈਸੇ ਮੁੱਕਰੇ ਆ, ਨਜਾਇਜ਼ ਕਬਜ਼ੇ ਲਏ ਹੋਏ ਲੋਕਾਂ ਨੇ ਥਾਵਾਂ ਤੇ ਜੀ। ਤੇ ਉਹਨਾਂ ਸਾਰਿਆਂ ਨੂੰ ਵੀ ਸਾਨੂੰ ਇਨਸਾਫ ਮਿਲੇ ਜਿਹੜੀ ਗੱਲ।
ਮੈਂ ਜੀ ਥਾਣਾ ਸਦਰ ਫਰੀਦਕੋਟ ਵਿੱਚ ਤੈਨਾਤ ਹਾਂ। ਅੱਜ ਸ਼ਾਮ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਸੀ ਦੋ ਧਿਰਾਂ ਦੇ ਵਿੱਚ ਲੜਾਈ ਹੋਈ ਹੈ, ਜਿਹਦੇ ਵਿੱਚ ਇੱਕ ਧਿਰ ਪੂਰਨ ਸਿੰਘ ਆ ਤੇ ਦੂਜੀ ਧਿਰ ਹੈਗੀ ਹੈ ਜਗਮੀਤ ਸਿੰਘ। ਤੇ ਹੁਣ ਦੋਨੇ ਤਰ੍ਹਾਂ ਦਾਖਲ ਇੱਥੇ ਮੈਡੀਕਲ ਦੇ ਵਿੱਚ ਤੇ ਅਸੀਂ ਵੈਰੀਫਾਈ ਕਰ ਰਹੇ ਹਾਂ, ਜੋ ਵੀ ਬਣਦੀ ਹੋਊ ਕਾਰਵਾਈ ਅਮਲ ਚ ਲੈਂਦੀ।